ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ ਤੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਖੂਬ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਕੁਝ ਪਿੰਡ ਦੇ ਲੋਕ ਜਿਹੜੇ ਕਿ ਅ, ਜਨਾਨੀਆਂ ਤੇ ਬੰਦੇ ਜਿਹੜਾ ਕਿ ਆਪਣੇ ਧਰਮ ਨੂੰ ਲੈ ਕੇ ਪ੍ਰਚਾਰ ਕਰ ਰਹੇ ਸੀ, ਤਾਂ ਪਿੰਡ ਦੇ ਵਿੱਚ ਪਹੁੰਚ ਜਾਂਦੇ ਨੇ। ਤਾਂ ਜਦੋਂ ਪਿੰਡ ਦੇ ਜਿਹੜੇ ਹੋਰ ਲੋਕ ਉੱਥੇ ਖੜੇ ਸੀ, ਉਹਨਾਂ ਨੂੰ ਪਤਾ ਲੱਗਿਆ ਤਾਂ ਉਹਨਾਂ ਨੇ ਇਸ ਗੱਲ ਦਾ ਵਿਰੋਧ ਕੀਤਾ ਤੇ ਉਹਨਾਂ ਨੂੰ ਬੱਸਾਂ ਦੇ ਵਿੱਚ ਚੜਾ ਦਿੱਤਾ ਗਿਆ। ਦੂਜੇ ਪਾਸੇ ਜਿਹੜੀਆਂ ਜਨਾਨੀਆਂ ਵੀ ਪ੍ਰਚਾਰ ਕਰ ਰਹੀਆਂ ਸੀ, ਤਾਂ ਉਹਨਾਂ ਨੂੰ ਵੀ ਜਿਹੜੀ ਕਿ ਰੋਕਣ ਦੀ ਕੋਸ਼ਿਸ਼ ਕਰਦੇ ਹੋਏ ਕਿਹਾ ਕਿ ਤੁਸੀਂ ਇੱਥੋਂ ਚਲੇ ਜਾਓ ਤੇ ਪਿੰਡ ਦੇ ਵਿੱਚ ਕੋਈ ਵੀ ਪ੍ਰਚਾਰ ਨਹੀਂ ਕੀਤਾ ਜਾਵੇਗਾ। ਜਿਹਦੇ ਚੱਲਦੇ ਇਸ ਨੌਜਵਾਨ ਦੇ ਵੱਲੋਂ ਇਸ ਦੀ ਵੀਡੀਓ ਵੀ ਬਣਾਈ ਗਈ ਹੈ ਤੇ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਕਰਦੇ ਹੋਏ ਲੋਕਾਂ ਨੂੰ ਵੀ ਕਿਹਾ ਕਿ ਜੇਕਰ ਤੁਹਾਡੇ ਵੀ ਪਿੰਡਾਂ ਦੇ ਵਿੱਚ ਅਜਿਹੇ ਲੋਕ ਆ ਕੇ ਪ੍ਰਚਾਰ ਕਰਦੇ ਨੇ ਆਪਣੇ ਧਰਮ ਦਾ, ਤਾਂ ਇਹਨਾਂ ਨੂੰ ਭਜਾਇਆ ਜਾਵੇ। ਆਓ ਦੇਖਦੇ ਹਾਂ।
ਇੱਥੇ ਕੀ ਕਰਨ ਆਏ ਹੋ?
बस किताबें पढ़ रहे थे बाजी।
ਕਿਤਾਬਾਂ ਤੂੰ ਚੱਲ ਇੱਥੋਂ ਨਿਕਲ ਇੱਥੋਂ।
तो यहाँ बस चल जाऊंगा।
ਚੱਲ ਬੱਸ ਚਲਾ ਦੂ ਕਰਾ, ਇੱਥੋਂ ਨਿਕਲ ਕਰਾ, ਮਿੰਟ ਮਾਰ।
ਚੱਲ ਚੱਲ ਬੱਸ ਚੱਲ।
ਇੱਥੇ ਨਹੀਂ ਬਣਦਾ ਟੰਬੇ ਲੈਣੇ ਕੁੱਟ ਕੇ ਗਾਣ ਦੇ।
ਬੰਦੇ ਹੋਰ ਕਿਹੜਾ ਸੱਦਾ ਬੰਦੇ ਹੋਰ ਲੈ ਕਿਹੜਾ ਤੇਰੇ ਟੱਕਰ
ਉਹ ਫੋਨ ਕਰ ਦੋ। ਕਿਹੜੇ ਨੇ ਤੁਹਾਡੇ ਬੰਦੇ ਇੱਥੋਂ? ਬੱਸ ਚਲਾਓ ਹੱਥੋਂ ਇੱਥੋਂ।
ਕਿਹਦਾ ਬੰਦਾ ਲੱਗੇ ਨੇ?
ਬਈ ਸਾਰਿਆਂ ਨੂੰ ਇਹ ਬੇਨਤੀ ਆ, ਜਿੱਥੇ ਵੀ ਆ ਜੀਸੂ ਮਿਸੂ ਜੀ ਵਾਲੇ ਆਉਂਦੇ ਨੇ ਪਿੰਡ 'ਚ, ਕਿਸੇ ਨੇ ਵੜਨ ਨਹੀਂ ਦੇਣੇ ਇਹ, ਠੀਕ ਆ? ਤੋਰੋ ਬਾਈ ਬਣੇ ਯਾਰ ਇਹਨਾਂ ਨੂੰ ਬੱਸ ਨੂੰ ਇੱਥੋਂ ਕਰਾ।
ਚੱਲ ਚਲੋ ਆਦਾ ਤੁਸੀਂ ਜਾਓ।
ਤੋਰੋ ਤੋਰੋ ਯਾਰ, ਜਾਣ ਦਾ ਟਾਈਮ ਨਹੀਂ, ਦੂਆ ਦੂਆ ਕੰਮ ਵਧੂਗਾ ਫਿਰ ਇੱਥੇ।
ਜਿਹੜੇ ਹੋਰ ਆ ਤੁਹਾਡੇ ਚਾਰ ਬੰਦੇ ਉਹ ਸੱਦੋ।
ਬੰਦੇ ਫੋਨ ਕਰ, ਮਿੰਟ ਮਾਰ, ਇਹਨਾਂ ਨੂੰ ਬੁਲਾ ਕਰਾਂ ਸਾਰਿਆਂ ਨੂੰ।
ਤੁਸੀਂ ਘਰੋਂ ਘਰੀ ਆ ਜਿਹਨੇ ਪ੍ਰਚਾਰ ਕਰਨ ਵਾਲਾ ਹੋਰ ਕਰ ਲੂ ਜੀ ਉਹਨਾਂ ਫਿਰ।
ਬਾਈ ਗੌਰ ਰੱਖਿਆ ਕਰੋ ਯਾਰ ਸਾਰੇ।
ਜਾਓ ਬੰਦੇ।
ਭੈਣੇ ਕੀ ਕਰ ਰਹੇ ਹੋ ਇਹ? ਭੈਣ ਬਣੇ ਇੱਥੇ ਨਾ, ਇਹ ਇੱਥੇ ਨਹੀਂ ਇਹ ਪ੍ਰਚਾਰ ਕਰਨਾ। ਆਦਾ ਜਾਓ ਤੁਹਾਡੀ।
ਇਹ ਵੀਰੇ ਅਸੀਂ ਬਚਨ ਵੰਡ ਰਹੇ ਹਾਂ।
ਨਾ ਨਾ, ਕੁਝ ਨਹੀਂ ਵੰਡਣਾ ਇੱਥੇ।
ਚਲੋ ਠੀਕ ਹੈ ਵੀਰ ਜੀ, ਕੋਈ ਗੱਲ ਨਹੀਂ।
ਹਾਂ ਹਾਂ, ਜਾਓ ਇੱਥੋਂ ਭੈਣ ਬਣੇ, ਬੇਨਤੀ ਹੈ ਸਾਰਿਆਂ ਨੂੰ, ਚਲੋ ਇੱਥੋਂ।
ਉਹ ਜਾਓ ਤੁਸੀਂ ਉੱਧਰ ਹੀ ਹਵਾ।
ਹੋਰ ਤੁਹਾਡੇ ਬੰਦੇ ਕਿੱਥੇ ਨੇ?
ਗੱਡੀ 'ਚ ਬੈਠੇ ਨੇ ਤੇ ਹੋਰ ਅਸੀਂ ਕੋਈ ਉਰੇ ਗਲਤ ਕੰਮ ਥੋੜੀ ਕਰਨਾ ਹੈ।
ਚੱਲ ਵੀਰੇ, ਤੇਰਾ ਜਾ ਗੱਡੀ ਇੱਧਰ ਹੀ ਜਾਊਗਾ, ਉਸੇ ਤਵੇ ਤੂਵੇ ਦੇ ਵਾਲੇ ਨੇ ਮੈਨੂੰ ਲੱਗਦਾ ਇੱਧਰ ਹੀ ਜਾਣੇ।
ਕੱਲੇ ਵੀਰੇ ਅਸੀਂ ਬਚਨ ਵੰਡਣ ਆਏ ਹਾਂ।
ਭੈਣੇ ਕੋਈ ਵਚਨ ਦੀ ਤਾਂ ਗੱਲ ਨਹੀਂ ਹੈਗੀ, ਵਚਨ ਸਾਨੂੰ ਨਹੀਂ ਚੰਗਾ ਲੱਗਦਾ ਇਹਦੇ ਵਚਨ।
ਚਲੋ ਕੋਈ ਗੱਲ ਨੀ, ਅਸੀਂ ਕੋਈ ਗਲਤ ਸਿੱਖਿਆ ਥੋੜੀ ਦੇਣ ਆਏ ਹਾਂ।
ਖੈਰ, ਤੁਹਾਡਾ ਇਸ ਵੀਡੀਓ ਬਾਰੇ ਕੀ ਕਹਿਣਾ, ਹੁਣ ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਸਾਂਝੀ ਕਰਿਓ। Bureau report, Chankata news.